ਠੀਕ ਹੈ ਜੀ, ਜੇ ਕਿਸੇ ਨੇ ਰੇਸ ਲਾਣੀ ਹੈ, ਘਰੇ ਚਲੇ ਜਾਓ।
Two important causes, health awareness and road safety. Is ready?
ਥੋੜੇ ਪਿੱਛੇ ਹੋ, ਪਿੱਛੇ। ਭਾਈ, ਪਿੱਛੇ ਨੂੰ, ਹੈਲੋ, ਪਿੱਛੇ ਨੂੰ ਹੋ ਯਾਰ, ਉਹ ਪਿੱਛੇ ਨੂੰ ਹੋ ਯਾਰ, ਉਹ ਸਾਰੇ।
Okay, my request to
ਵੀਰੇ, ਇੱਧਰ ਨੂੰ ਆ ਯਾਰ।
Media,
ਸਾਹਿਬ ਦੀ ਫੋਟੋ ਲੈਣ ਦਾ ਫਾਇਦਾ ਕੀ ਅਸੀਂ ਯਾਰ?
I can't hear the engine. More.
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ, ਵੈਰੀ ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਸਭ ਤੋਂ ਪਹਿਲਾਂ ਮੈਂ ਫੋਰਟਿਸ ਹਸਪੀਟਲ ਦਾ, ਸਾਡੀ ਜਿਹੜੀ ਟ੍ਰੈਫਿਕ ਦੀ ਟੀਮ ਹੈਗੀ ਹੈ, ਜਿਨ੍ਹਾਂ ਨੂੰ ਸਾਡੇ ਏਡੀਸੀਪੀ ਟ੍ਰੈਫਿਕ ਪੁਰੇਵਾਲ ਮੈਡਮ ਤੇ ਉਹਨਾਂ ਦੇ ਨਾਲ ਏਸੀਪੀ ਟ੍ਰੈਫਿਕ ਸ਼੍ਰੀ ਜਤਿਨ ਬੰਸਲ ਜੀ ਲੀਡ ਕਰ ਰਹੇ ਉਹਨਾਂ ਦਾ, ਤੇ ਜਿਹੜੇ ਸਾਡੇ ਇੱਥੇ ਬਾਈਕ ਰਾਈਡਰਸ ਹੈਗੇ ਆ ਤੇ ਉਸ ਤੋਂ ਨਾਲ ਨਾਲ ਜਿਹੜੇ ਸਾਡੇ ਮੀਡੀਆ ਦੇ ਸੱਜਣ ਹੈ ਜਿਹੜੇ ਇੱਥੇ ਆਏ ਨੇ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ ਇੱਕ, ਤਾਂ ਕਿ ਆਪਣੇ ਅਸੀਂ ਸ਼ਹਿਰ ਦੇ ਵਿੱਚ ਇੱਕ ਜਿਹੜੀ ਹੈ ਰੋਡ ਸੇਫਟੀ ਦੀ ਮੁਹਿੰਮ ਨੂੰ ਅਸੀਂ, ਕੀ ਕਹਿੰਦੇ, ਉਹਨੂੰ ਜਾਰੀ ਰੱਖੀਏ ਤੇ ਲੋਕਾਂ ਦੇ ਵਿੱਚ ਜਾਗਰੂਕਤਾ ਰਵੇ। ਤੇ ਇਹਦੇ ਨਾਲ ਹੀ ਮੇਰੀ ਹੋਰ ਜਿਹੜੇ ਹੈਗੇ ਆ ਅਦਾਰੇ ਨੇ, ਜਿਹਦੇ ਵਿੱਚ ਹੋਰ ਹਸਪਤਾਲ, ਕਾਲਜ, ਸਕੂਲਸ, ਜਿਹੜੇ ਹੋਰ ਇਸ ਤਰੀਕੇ ਦੇ ਐਸੋਸੀਏਸ਼ਨ ਨੇ, ਜਿਹਦੇ ਵਿੱਚ ਕੋਈ ਗੱਡੀਆਂ ਦਾ ਹੈਗਾ ਜਾਂ ਬਾਈਕਾਂ ਦਾ ਹੈਗਾ, ਸਾਰਿਆਂ ਨੂੰ ਮੇਰੀ ਅਪੀਲ ਹੈ, ਤੁਸੀਂ ਵੀ ਆਪਣੇ ਵੱਲੋਂ ਸਾਡਾ ਸਹਿਯੋਗ ਦਿਓ ਤੇ ਆਪਣੇ ਵੱਲੋਂ ਇਸੇ ਤਰੀਕੇ ਦੀ ਜਿਹੜੀ ਹੈਗੀ ਆ, ਆਪਾਂ ਇੱਕ ਇਸ ਤਰੀਕੇ ਦੇ ਪ੍ਰੋਗਰਾਮਸ, ਇਸ ਤਰੀਕੇ ਦੇ ਜਿਹੜੇ ਆ ਉਪਰਾਲੇ ਕਰਦੇ ਰਹੀਏ। ਤੇ ਸਭ ਤੋਂ ਜ਼ਿਆਦਾ ਮੇਰੇ ਆਪਣੇ ਲੁਧਿਆਣੇ ਵਾਸੀਆਂ ਨੂੰ, ਲੁਧਿਆਣਵੀਆਂ ਨੂੰ ਇੱਕ ਮੇਰੀ ਰਿਕੁਐਸਟ ਹੈ, ਬੇਨਤੀ ਹੈ, ਤੁਸੀਂ ਜਿਹੜੀ ਹੈ ਜਦ ਵੀ ਤੁਸੀਂ ਰੋਡ ਤੇ ਆਣਾ ਹੈ ਆਪਣੀ ਗੱਡੀਆਂ ਲੈ ਕੇ, ਬਾਈਕਾਂ ਲੈ ਕੇ, ਤੇ ਕਾਈਂਡਲੀ ਤੁਸੀਂ ਰੋਡ ਸੇਫਟੀ ਦਾ ਧਿਆਨ ਰੱਖਿਓ। ਸਭ ਤੋਂ ਪਹਿਲਾਂ ਤਾਂ ਆਪਣੀ ਸੇਫਟੀ ਦਾ, ਆਪਣਾ ਪਰਸਨਲ ਇੰਡੀਵਿਜੂਅਲ ਦਾ, ਆਪਣੇ ਵਹੀਕਲ ਦਾ ਧਿਆਨ ਰੱਖਿਓ। ਉਸ ਤੋਂ ਬਾਅਦ ਜਿਹੜੇ ਆਪਣੇ ਆਂਢ ਗੁਆਂਢ ਦੇ ਜਿਹੜੇ ਤੁਹਾਡੇ ਨਾਲ ਵਹੀਕਲ ਚੱਲ ਰਹੇ ਉਹਨਾਂ ਦਾ, ਜਿਹੜੇ ਕੋਈ ਕਮਿਊਟਰਸ ਹੈਗੇ ਆ ਰਸਤੇ ਦੇ ਉੱਤੇ ਖੜੇ ਉਹਨਾਂ ਦਾ, ਤਾਂ ਕਿ ਆਪਾਂ ਆਪਣੇ ਸ਼ਹਿਰ ਨੂੰ, ਆਪਣੇ ਸੂਬੇ ਨੂੰ ਸੁਰੱਖਿਅਤ ਬਣਾਈਏ ਤੇ ਆਪਣੀ ਵੀ ਅਸੀਂ ਸੇਫਟੀ ਦਾ ਧਿਆਨ ਰੱਖੀਏ। Thank you. ਇਹ ਜੀ ਬੇਸਿਕਲੀ ਰਾਈਡ ਇੱਥੋਂ ਸ਼ੁਰੂ ਹੋਣੀ ਹੈ ਜੀ ਫੋਰਟਿਸ ਹਸਪੀਟਲ ਤੋਂ। ਉਸ ਤੋਂ ਬਾਅਦ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਉਹਨਾਂ ਨੇ ਭਾਰਤ ਨਗਰ ਚੌਕ ਜਾਣਾ ਹੈ, ਫਿਰ ਸਾਰਾ ਵੇਰਕਾ ਚੌਕ ਜਾਣਾ ਹੈ, ਉਸ ਤੋਂ ਬਾਅਦ ਸਾਊਥ ਸਿਟੀ ਵਾਲੇ ਪਾਸੇ ਜਾਣਾ ਹੈ, ਫਿਰ ਹੰਬੜਾ ਰੋਡ ਤੇ ਪੈਰਾਗੋਨ ਫਰੰਟ ਤੋਂ ਫਿਰ ਵਾਪਸ ਆਣਾ ਹੈ, ਵਾਪਸ ਇੱਥੇ ਆ ਕੇ ਇਹਨਾਂ ਨੇ ਖਤਮ ਕਰਨੀ ਹੈ। ਤੇ ਸ਼ਹਿਰ ਦਾ ਇੱਕ ਵੱਡਾ ਹਿੱਸਾ ਆਪਾਂ ਇਹਨੂੰ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਸਾਰੇ ਲੋਕਾਂ ਦੇ ਵਿੱਚ ਇਹ ਗੱਲ ਪਹੁੰਚੇ ਕਿ ਅਸੀਂ ਰੋਡ ਸੇਫਟੀ ਤੇ ਪੈਸੇਂਜਰ ਸੇਫਟੀ ਦਾ ਧਿਆਨ ਰੱਖੀਏ।
ਜਿਹੜੀ ਟ੍ਰੈਫਿਕ ਲਾਈਟ ਹੈ, ਉਹ ਜਿਹੜੀ ਰੈੱਡ ਲਾਈਟ ਹੈ, ਉਹਨੂੰ ਗ੍ਰੀਨ ਕੀਤਾ ਜਾਊਗਾ ਜਾਂ ਰੈੱਡ ਤੋਂ ਰੋਕਣਗੇ?
ਨਹੀਂ, ਆਪਾਂ ਆਲਰੇਡੀ ਜਿਹੜੇ ਹੈਗੇ ਆ ਟ੍ਰੈਫਿਕ ਆਪਣੇ ਹੈਗੇ ਆ ਵਿੰਗ, ਇਹਨਾਂ ਨੇ ਆਲਰੇਡੀ ਸਾਰੇ ਬੰਦੋਬਸਤ ਕੀਤੇ ਹੋਏ ਨੇ। ਅਕੋਰਡਿੰਗਲੀ ਜਿਹੜੇ ਟ੍ਰੈਫਿਕ ਇੰਚਾਰਜਸ ਨੇ ਰੋਡ ਤੇ ਸਾਡੇ ਲਾਏ ਹੋਏ ਨੇ, ਤੇ ਜਦੋਂ ਵੀ ਇਹ ਗੱਡੀ ਨਿਕਲੂਗੀ, ਉਹ ਇਹਨਾਂ ਨੂੰ ਇੱਕ, ਕੀ ਕਹਿੰਦੇ, ਇਹਨਾਂ ਨੂੰ ਸੇਫ ਪੈਸੇਜ ਪ੍ਰੋਵਾਈਡ ਕਰਨਗੇ। ਆਪਾਂ ਇੱਕ ਵਾਰੀ ਆ ਕਰ ਦਈਏ, ਫਿਰ ਵਨ ਕਰਨਾ, ਇੱਕ ਵਾਰੀ ਨਾ ਵੇਟ ਕਰਨਾ।